ਇਹ ਸਾਡੇ ਪਤਾ ਨਹੀਂ ਕਦੋਂ ਇਹ ਸਿਲਸਿਲਾ ਖਤਮ ਹੋਊਗਾ ਜਿਹੜਾ ਇਹ ਚੱਲ ਰਿਹਾ ਹੈ ਆਨਰ ਕਿਲਿੰਗ ਦਾ, ਅਣਖ ਦੀ ਖਾਤਰ ਕਤਲ ਦਾ। ਜਿਹੜੀ ਆਪਣੀ ਕੁੜੀ ਨੂੰ ਮਾਰ ਕੇ ਤੁਸੀਂ ਕਿੱਡੇ ਕੁ ਕਤਲ ਬਣੀ ਅਣਖ ਬਚਾ ਲੈਂਦੇ ਹੋ ਤੁਸੀਂ। ਹੁਣ ਉਹ ਬੰਦਾ ਜਿਹਦਾ ਮੈਂ ਜ਼ਿਕਰ ਕਰ ਰਿਹਾ, ਜਿਹਨੇ ਆਪਣੀ ਕੁੜੀ ਨੂੰ ਨਹਿਰ 'ਚ ਧੱਕਾ ਦਿੱਤਾ ਸੀ, ਉਹ ਜੇਲ੍ਹ 'ਚ ਬੈਠਾ ਔਰ ਕੁੜੀ ਉਹਨੂੰ ਬਚਾਉਣ ਲਈ ਆਈ ਹੈ, ਕਹਿੰਦੀ ਮੈਂ ਨਹੀਂ ਆਉਣਾ ਸੀ, ਨਹੀਂ ਆਪਦੇ ਪਿਓ ਨੂੰ ਬਚਾਉਣ ਲਈ ਜਿਹਨੇ ਉਹਨੂੰ ਧੱਕਾ ਦਿੱਤਾ। ਔਰ ਸਭ ਨੇ ਦੇਖਿਆ ਉਹ ਜਿਹੜਾ ਜਦੋਂ ਉਹਨੇ ਧੱਕਾ ਦਿੱਤਾ ਤੇ ਕਿਹਾ ਵੀ ਜਾ ਬਾਏ ਬਾਏ ਮਰ, ਉਹਦੇ ਚ ਜਾ ਮਰ। ਤੇ ਲੇਕਿਨ ਕੁੜੀ ਦਾ ਦੇਖੋ ਪਿਆਰ ਤੁਸੀਂ, ਉਹ ਫਿਰ ਕਹਿ ਰਹੀ ਹੈ, ਕਹਿੰਦੀ ਮੇਰੀਆਂ ਤਿੰਨ ਭੈਣਾਂ ਨੇ ਤੇ ਤਿੰਨ ਭੈਣਾਂ ਨੂੰ ਕੌਣ ਪਾਲੂਗਾ, ਕੌਣ ਪੜ੍ਹਾਊਗਾ। ਕਹਿੰਦੀ ਮੇਰਾ ਪਿਓ ਤਾਂ ਵੈਸੇ ਬਿਮਾਰ ਹੈ, ਸ਼ਰਾਬੀ ਹੈ, ਉਹਦੇ ਤਾਂ ਦਵਾਈ ਚੱਲਦੀ ਸੀ, ਇਹ ਮੇਰੀ ਮਾਂ ਹੈ ਜਿਹਨੇ ਉਹਨੂੰ ਉਕਸਾਇਆ ਮੇਰੇ ਖਿਲਾਫ। ਜਿਹੜੀ ਘਰੇਲੂ ਲੜਾਈ ਝਗੜੇ ਕਿੰਨੇ ਚੱਲ ਰਹੇ ਨੇ, ਆਪਾਂ ਹੁਣ ਪਿੱਛੇ ਜੇ ਉਹ ਦੇਖਿਆ ਹੀ ਹੈ ਜੋ ਕੁਛ ਜਿਹਨੇ ਬੜੀ ਚਰਚਾ ਕਰਾਈ ਹੈ, ਜਿਵੇਂ ਰੁਪਿੰਦਰ ਕੌਰ ਨੇ ਆਪਣਾ ਪਤੀ ਮਾਰਿਆ ਗੁਰਵਿੰਦਰ ਸਿੰਘ, ਆਪਦੇ ਪ੍ਰੇਮੀ, ਫਰੀਦਕੋਟ ਦੀ ਖਬਰ ਹੈ, ਹਰਕਮਲ ਨਾਲ ਰਲ ਕੇ ਔਰ ਕੈਨੇਡਾ ਤੋਂ ਆ ਕੇ ਡਿਪੋਰਟ ਹੋ ਕੇ ਔਰ ਆ ਕੇ ਨਵੀਂ ਆਈ ਹੈ ਕਿ ਉਹਨੇ ਆਪਦੇ ਬਾਹਾਂ ਉਹਨੇ ਫੜੀਆਂ, ਜ਼ਹਿਰ ਨਾਲ ਨਹੀਂ ਮਰਿਆ ਸੀ ਉਹ, ਜ਼ਹਿਰ ਦਿੱਤੀ ਹੋਈ ਸੀ ਪੂਰਾ, ਭਾਵੇਂ ਹੋਸ਼ 'ਚ ਨਹੀਂ ਸੀ ਲੇਕਿਨ ਹੱਥ ਇਹਨੇ ਫੜੇ, ਪਿੱਛੋਂ ਮਤਲਬ ਉਹਨੇ ਮਾਰੇ, ਗਲਾ ਉਹਨੇ ਘੁੱਟਿਆ ਸੀ। ਜੇ ਇਸ ਤਰ੍ਹਾਂ ਦਾ ਹਾਲਾਤ ਕਿਵੇਂ ਬਣਦੇ ਨੇ? ਖੈਰ ਇਹ ਕੁੜੀ ਦੀ ਫਿਰ ਤੁਹਾਨੂੰ ਮੈਂ ਜਿਹੜੀ ਗੱਲ ਦੱਸ ਰਿਹਾ ਸੀ, ਜਦੋਂ ਉਹਨੇ ਧੱਕਾ ਦਿੱਤਾ ਕੁੜੀ ਨੂੰ, ਤੈਨੂੰ ਇਹ ਗੱਲ ਦਾ ਤਾਂ ਚਰਚਾ ਹੋ ਹੀ ਚੁੱਕੀ ਹੈ ਕਿ ਉਹਨੂੰ ਆਪਣੀ ਕੁੜੀ ਤੇ ਸ਼ੱਕ ਸੀ, 17 ਸਾਲ ਦੀ ਇਹ ਕੁੜੀ ਹੈ, ਇਹਦੀ ਮਾਂ ਉਦੋਂ ਬਾਅਦ ਵੀ ਕਹਿੰਦੀ ਸੁਣੀ ਗਈ, ਜੇ ਇੱਕ ਅੱਧਾ ਹੁੰਦਾ ਅਸੀਂ ਦੇਖ ਲੈਂਦੇ ਇਹ ਕੁੜੀ ਦਾ ਕਰੈਕਟਰ ਠੀਕ ਨਹੀਂ ਆਪਦੀ ਕੁੜੀ ਦਾ, ਇਸ ਕਰਕੇ ਸਾਡੇ ਜਿਹੜੇ ਇਹਨੂੰ ਸਾਨੂੰ ਮਾਰਨਾ ਪਿਆ। ਉਦੋਂ ਕੀ ਪਤਾ ਸੀ ਮਰੀ ਹੈ ਕਿ ਨਹੀਂ, ਕਿ ਉਹ ਫਿਰ ਕਿਉਂਕਿ ਵੀਡੀਓ ਵਾਇਰਲ ਹੋ ਗਈ ਸੀ, ਉਹ ਜੇਲ੍ਹ 'ਚ ਚਲਾ ਗਿਆ। ਹੁਣ ਇਹ ਕੁੜੀ ਕਹਿੰਦੀ ਜਦੋਂ ਮੈਨੂੰ ਇਹਨਾਂ ਨੇ ਧੱਕਾ ਦਿੱਤਾ ਪਾਣੀ ਨਾਲ ਨਾ, ਕਹਿੰਦੀ ਮੈਂ ਇੱਕ ਵਾਰੀ ਥੱਲੇ ਜਦੋਂ ਗਈ, ਜ਼ੋਰ ਜ਼ੋਰ ਲਾਇਆ, ਹੱਥ ਪੈਰ ਬਾਹਰ ਦੇ ਮਰਨ ਲੱਗਾ ਤੇ ਉਹ ਚੁੰਨੀ ਖੁੱਲ ਗਈ ਜਿਹੜੀ ਜਿਹਦੇ ਨਾਲ ਹੱਥ ਬੰਨੇ ਸੀ, ਤੇ ਉੱਤੇ ਆ ਕੇ ਕਹਿੰਦੀ ਮੈਂ ਸਾਹ ਲਿਆ ਤੇ ਸਾਹ ਲੈ ਕੇ ਮੈਨੂੰ ਜਦੋਂ ਮੈਂ ਦੁਬਾਰਾ ਡੁੱਬਣ ਲੱਗੀ, ਮੈਂ ਹੱਥ ਪੈਰ ਮਾਰੇ ਤਾਂ ਮੇਰਾ ਹੱਥ ਇੱਕ ਸਰੀਏ ਜਿਹੇ 'ਚ ਲੱਗਿਆ ਤੇ ਜਿਹੜਾ ਸਰੀਆ ਸੀ ਉਹਨੂੰ ਫੜ ਲਿਆ ਤੇ ਫੜ ਕੇ ਕਹਿੰਦੀ ਮੈਂ ਉਹਨੂੰ ਕੋਸ਼ਿਸ਼ ਕੀਤੀ ਵੀ ਮੈਂ ਬਾਹਰ ਆ ਜਾ, ਤੇ ਕਹਿੰਦੀ ਤਕਰੀਬਨ ਅੱਧਾ ਘੰਟਾ ਮੈਂ ਲੱਗੀ ਰਹੀ ਕਿ ਮੈਂ ਬਾਹਰ ਆ ਜਾ। ਵੈਸੇ ਚਲੋ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ, ਇਹਦੀ ਵੀ ਨਹੀਂ ਹੋਈ ਹਾਰ, ਇਹਦੇ ਉਸ ਸਰੀਏ ਤੇ ਪੈਰ ਧਰਨ ਚ ਕਾਮਯਾਬ ਹੋ ਗਈ ਤੇ ਬਾਹਰ ਨਿਕਲੇ। ਕੱਪੜੇ ਗਿੱਲੇ ਸੀ ਤੇ ਅੱਧਾ ਕੁ ਕਿਲੋਮੀਟਰ ਕਹਿੰਦੀ ਮੈਂ ਤੁਰੀ ਜਾ ਰਹੀ ਸੀ।
ਹਨੇਰਾ ਸੀ, ਇੱਕ ਸਕੂਟੀ ਆਈ, ਉਹਨਾਂ ਤੋਂ ਮੈਂ ਲਿਫਟ ਮੰਗੀ। ਇਹ ਤਾਂ ਕਹਿੰਦੀ ਉਹ ਕੋਈ ਸੀ ਮਹਿਲਾ, ਸ਼ਾਇਦ ਦੋ ਬੰਦੇ ਸੀ, ਜੋ ਵੀ ਹੈ, ਜਿਹੜੀ ਇਹਨੇ ਲਿਫਟ ਲਈ। ਠੰਡ ਲੱਗ ਰਹੀ ਸੀ, ਉਹਦੇ ਜਨਾਨੀ ਤੋਂ ਸ਼ਾਲ ਲਿਆ, ਉਹਦੇ ਹੀ ਫੋਨ ਲਿਆ। ਫਿਰ ਉਹ ਫੋਨ ਲੈ ਕੇ ਇਹਨੇ ਆਪਦੇ, ਉਹ ਨਹੀਂ ਦੱਸਿਆ ਕਿਹੜੇ ਰਿਸ਼ਤੇਦਾਰ ਨੂੰ ਫੋਨ ਕੀਤਾ, ਉਹਨੂੰ ਫੋਨ ਕੀਤਾ। ਇਹ ਕੁੜੀ 68 ਦਿਨਾਂ ਬਾਅਦ ਹੁਣ ਪ੍ਰਗਟ ਹੋ ਗਈ। ਉਹਦਾ ਕਾਰਨ ਦੱਸਦਾ ਇਹਨੇ ਕਿ ਮੈਂ ਤਾਂ ਆਈ ਕਿ ਮੇਰੇ ਤਿੰਨ ਭੈਣਾਂ ਕਿਵੇਂ ਖਾਣਗੀਆਂ ਪੀਣਗੀਆਂ, ਮੇਰਾ ਪਿਓ ਤਾਂ ਜੇਲ੍ਹ 'ਚ ਹੈ ਤੇ ਮੈਂ ਆਪਦੇ ਪਿਓ ਨੂੰ ਬਚਾਉਣਾ ਚਾਹੁੰਦੀ ਹਾਂ, ਕਿਉਂਕਿ ਉਹਦਾ ਕਸੂਰ ਨਹੀਂ, ਕਸੂਰ ਮੇਰੀ ਮਾਂ ਦਾ ਹੈ। ਤੇ ਉਹ ਹੁਣ ਫਿਰ SSP ਨੂੰ ਪੁੱਛਿਆ ਪੱਤਰਕਾਰਾਂ ਨੇ, ਭਈ ਹੁਣ ਦੱਸੋ ਕੁੜੀ ਤਾਂ ਆ ਗਈ, ਉਹ ਬੰਦਾ ਤਾਂ ਉਹ ਕਹਿੰਦਾ ਕੁੜੀ ਸਾਡੇ ਕੋਲ ਤਾਂ ਆਈ ਨਹੀਂ। SSP ਕਹਿੰਦਾ ਕੁੜੀ ਠੀਕ ਹੈ ਮੀਡੀਆ 'ਚ ਆ ਗਈ ਜਾਂ ਆਪਦੇ ਕਿਸੇ ਰਿਸ਼ਤੇਦਾਰ ਕੋਲ ਚਲੀ ਗਈ, ਸਾਡੇ ਕੋਲ ਅਪਰੋਚ ਕਰੇ ਫਿਰ ਦੇਖਾਂਗੇ। ਸੋ ਇਹ ਕੇਸ ਇਸ ਪਾਸੇ ਨੂੰ ਗਿਆ। ਤੇ ਹੁਣ ਤੁਸੀਂ ਦੇਖ ਲਓ, ਜਿਹਨੂੰ ਕਹਿੰਦੇ ਨੇ ਜਿਸ ਕੋ ਰਾਖੇ ਸਾਈਆਂ ਉਸਕੋ ਮਾਰ ਸਕੇ ਨਾ ਕੋਈ। ਗੱਲ ਸੱਚੀ ਹੋ ਗਈ ਨਾ ਇੱਕ ਵਾਰ ਫੇਰ। ਤੇ।